ਸਾਰੇ ਆ ਗਏ ਜੀ।
ਦੀਪ ਜੀ, ਕਿਆ ਫੈਸਲੇ ਲਏ ਗਏ ਅੱਜ ਹੋਈ ਮੀਟਿੰਗ ਵਿੱਚ?
ਅੱਜ ਅਸੀਂ ਸਾਰੇ ਇਲਾਕੇ ਨੇ, ਘਾਟ ਇਲਾਕੇ ਨੇ ਇਕੱਠੇ ਹੋ ਕੇ ਅਸੀਂ ਅੱਜ ਜਿਹੜਾ ਬਾਦਲ ਪ੍ਰਧਾਨ ਬਣਿਆ, ਅਸੀਂ ਉਹਨੂੰ ਪ੍ਰਧਾਨ ਨਹੀਂ ਮੰਨਦੇ। ਆਪੇ ਆਪਣੇ ਜਿਹੜੇ ਕਾਨੂੰਨ ਬਣਾ ਕੇ ਆਪੇ ਪ੍ਰਧਾਨ ਬਣ ਗਿਆ, ਆਪੇ ਅਸਤੀਫਾ ਦੇ ਦਿੰਦਾ, ਆਪੇ ਥੋੜ੍ਹੇ ਚਿਰਾਂ ਬਾਅਦ ਦੁਬਾਰਾ ਪ੍ਰਧਾਨ ਬਣ ਜਾਂਦਾ। ਅਸੀਂ ਅਕਾਲੀ ਦਲ ਜਿਹੜਾ ਬਾਦਲ ਹੈ, ਉਹ ਤੋਂ ਸਾਰੇ ਇਲਾਕਾ ਸਾਡਾ ਅੱਜ ਵੱਖ ਹੋ ਰਿਹਾ ਹੈ, ਕਿਉਂਕਿ ਅਸੀਂ ਉਹਨੂੰ ਕੋਈ ਵੀ ਇਲਾਕਾ ਸਾਡਾ ਪ੍ਰਧਾਨ ਨਹੀਂ ਮੰਨਦਾ ਹੈਗਾ ਅਤੇ ਅਸੀਂ ਆਪਣੀ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦੇ ਹਾਂ, ਲੇਕਿਨ ਅਕਾਲੀ ਦਲ ਦੇ ਨਾਲ ਅਸੀਂ ਖੜ੍ਹੇ ਹਾਂ। ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਦਾ ਸਾਰਾ ਇਲਾਕਾ ਅਸੀਂ ਸਾਥ ਦੇਵਾਂਗੇ। ਥੋੜ੍ਹੇ ਚਿਰ ਵਿੱਚ ਅਸੀਂ ਸਿੰਘ ਸਾਹਿਬ ਤੋਂ ਆਪਣਾ ਟਾਈਮ ਲਵਾਂਗੇ, ਪੰਜ ਮੈਂਬਰੀ ਕਮੇਟੀ ਤੋਂ ਟਾਈਮ ਲੈ ਕੇ ਅਸੀਂ ਵੱਡਾ ਇਕੱਠ ਕਰਕੇ ਐਲਾਨ ਕਰਾਂਗੇ।
ਕੀ ਲੱਗਦਾ ਕਿ ਅ, ਇਸ ਇਲਾਕੇ ਦੀ ਗੱਲ ਕਰੀ ਜਾਵੇ, ਅ, ਅਕਾਲੀ ਦਲ ਨੂੰ ਵੱਡਾ ਝਟਕਾ ਲੱਗੇਗਾ ਤੁਹਾਡੇ ਇਸ ਤਰ੍ਹਾਂ ਵਿਰੋਧ ਕਰਨ?
ਦੇਖੋ, ਸਾਰੀ ਮੱਖਣੀ ਖੜ੍ਹੀ ਆ ਤੁਹਾਡੇ ਸਾਹਮਣੇ, ਤੁਸੀਂ ਦੇਖ ਰਹੇ ਆ। ਅਕਾਲੀ ਦਲ ਨੂੰ ਝਟਕਾ ਤਾਂ ਲੱਗੇਗਾ ਹੀ ਜੀ, ਕਿਉਂਕਿ ਸਾਰੀ ਇਹੀ ਟੀਮ ਹੈ ਜਿਹੜੀ ਅਕਾਲੀ ਦਲ ਦੀ ਬਲਾਕ ਮਾਜਰੀ ਦੀ ਜਾਂ ਖਰੜ ਹਲਕੇ ਦੀ, ਜਿਹੜੀ ਸਭ ਤੋਂ ਮੂਹਰੇ ਹੋ ਕੇ ਵਰਕ ਕਰਦੀ ਹੈ, ਅਤੇ ਉਹ ਸਾਰੀ ਅੱਜ ਆਪਣੇ ਅਸਤੀਫੇ ਦੇ ਰਹੀ ਹੈ।
ਹੂੰ। ਅ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਵੱਲੋਂ ਪ੍ਰਧਾਨ ਬਣਨ ਤੋਂ ਬਾਅਦ ਕਿਹਾ ਜਾ ਰਿਹਾ ਕਿ ਪੰਥ ਪੰਜਾਬ ਤੇ ਅ, ਲਈ ਉਹ ਅ, ਹਰ ਸਮੇਂ ਤਤਪਰ ਅ, ਸੰਘਰਸ਼ ਕਰਨਗੇ ਤੇ ਅ, ਵਿਰੋਧੀ ਧਿਰਾਂ ਨੂੰ ਕਹਾਣੇ ਅ, ਨੱਥ ਪਾ ਕੇ ਰੱਖਣਗੇ ਕਿ ਪੰਜਾਬ 'ਚ ਜਿਵੇਂ ਹੁਣ ਮਾਹੌਲ ਬਣਿਆ ਹੋਇਆ।
ਵਿਰੋਧੀ ਧਿਰਾਂ ਨੂੰ ਤਾਂ ਤਾਂ ਨੱਥ ਪਾਊਗਾ ਜੇ ਉਹਦੇ ਨਾਲ ਕੋਈ ਹੋਏਗਾ।
ਹੂੰ
ਉਹਨੂੰ ਕੋਈ ਮੰਨਦਾ ਤਾਂ ਹੈ ਨਹੀਂ ਪ੍ਰਧਾਨ, ਕੋਈ ਪ੍ਰਧਾਨ ਨਹੀਂ ਮੰਨਦਾ।
ਹੂੰ
ਸਾਡਾ ਇਲਾਕਾ ਤਾਂ ਬਿਲਕੁਲ ਹੀ ਨਹੀਂ ਮੰਨਦਾ ਹੈਗਾ ਉਹਨੂੰ ਪ੍ਰਧਾਨ।
ਇੱਕ ਪਾਸੇ ਪਹਿਲਾਂ ਅ, ਵੱਡਾ ਵਿਰੋਧ ਹੋਰਨਾਂ ਲੀਡਰਾਂ ਵੱਲੋਂ ਵੀ ਕੀਤਾ ਗਿਆ, ਤਾਂ ਇੱਕਦਮ ਇਸ ਤਰ੍ਹਾਂ ਡਿਸੀਜਨ ਲੈਣਾ ਅ, ਕੀ ਸਮਝਦੇ ਹੋ, ਕਿੱਥੇ ਕੋਈ ਨਾਕਾਮੀ ਲੱਗਦੀ ਹੈ?
ਨਾਕਾਮੀ ਤਾਂ ਐਂ ਵੀ ਕਿਸੇ ਨੂੰ ਪੁੱਛਿਆ ਪਾਛਿਆ ਹੀ ਨਹੀਂ ਹੈ। ਜਿਹੜੀ ਭਰਤੀ ਹੋਈ ਹੈ, ਫੇਕ ਭਰਤੀ ਹੋਈ ਹੈ ਇਹ, ਇਹਦੇ 'ਚ ਕੋਈ ਸਹੀ ਤਰੀਕੇ ਨਾਲ ਭਰਤੀ ਨਹੀਂ ਹੋਈ।
ਹੂੰ
ਆਪਣੀ ਮਰਜ਼ੀ ਨਾਲ ਇਹਨਾਂ ਨੇ ਡੈਲੀਗੇਟ ਬਣਾ ਕੇ ਆਪੇ ਪ੍ਰਧਾਨ ਬਣ ਗਏ।
ਅ, ਅ, ਕਿਸੇ ਹੋਰ ਨੂੰ ਨਹੀਂ ਅੱਗੇ ਲਿਆ ਅ, ਲਿਆਂਦਾ ਗਿਆ? ਤੁਹਾਡੇ ਵੱਲੋਂ ਨਹੀਂ ਕੋਈ ਆਵਾਜ਼ ਬੁਲੰਦ ਕੀਤੀ ਗਈ ਕਿ ਵੀ ਇਸ ਬੰਦੇ ਨੂੰ ਅ, ਵੀ ਪ੍ਰਧਾਨ ਦੀ?
ਯਾਰ, ਜੇ ਕਿ ਆਵਾਜ਼ ਤਾਂ ਅਸੀਂ ਤਾਂ ਬੁਲੰਦ ਕਰਦੇ ਜੇ ਸਾਨੂੰ ਕੋਈ ਪੁੱਛਦਾ, ਸਾਨੂੰ ਪੁੱਛਿਆ ਹੀ ਨਹੀਂ ਹੈਗਾ। ਆਪੇ ਛੋਟੀ ਜਿਹੀ ਇੱਕ ਮੀਟਿੰਗ ਰੱਖ ਕੇ ਆਪੇ ਡੈਲੀਗੇਟ ਲਾਉਣ ਤੇ ਇੱਕ ਬੰਦੇ ਨੇ ਉੱਠ ਕੇ ਇਹ ਕਹਿ ਤਾ ਵੀ ਸਾਰੇ ਅਧਿਕਾਰ ਫਲਾਣੇ ਬੰਦੇ ਨੂੰ ਦਿੱਤੇ ਜਾਂਦੇ, ਆਪੇ ਪ੍ਰਧਾਨ ਬਣਾਤੇ ਆ ਉਹ।
ਤੇ ਆਉਣ ਵਾਲੀ ਐਸ ਜੀ ਪੀ ਸੀ ਚੋਣਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ, ਕਿਹੋ ਜਿਹੇ ਰੁਝਾਨ ਹੋਣਗੇ, ਖਾਸ ਕਰ ਜੇ ਤੁਹਾਡੇ ਵੱਲੋਂ ਜੋ ਅ, ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ?
ਦੇਖੋ, ਅਸੀਂ ਆਪਣੇ ਕੰਨੀ ਤੇ ਪੂਰਾ ਜ਼ੋਰ ਲਾਵਾਂਗੇ, ਜਿਹਨੂੰ ਮਰਜ਼ੀ ਟਿਕਟ ਮਿਲੇ ਸਾਡੇ ਵਿੱਚੋਂ, ਜਿਹੜਾ ਕਿ ਪੰਜ ਮੈਂਬਰੀ ਦੀ ਕਮੇਟੀ ਦੇ ਹਿਸਾਬ ਨਾਲ ਚੱਲੇਗਾ, ਅਕਾਲ ਤਖਤ ਦੇ ਜੋ ਹੁਕਮ ਹੈ ਉਹਨਾਂ ਦੇ ਹਿਸਾਬ ਨਾਲ ਚੱਲੇਗਾ, ਅਸੀਂ ਉਹਦੀ ਹੈਲਪ ਕਰਾਂਗੇ।
ਹੂੰ
ਜਿੰਨਾ ਵੀ ਵੱਧ ਤੇ ਵੱਧ ਅਸੀਂ ਮਨੋਂ ਤਨੋਂ ਧਨੋਂ ਸਾਰੇ ਕੰਨੀ ਤੇ ਜ਼ੋਰ ਲਾਵਾਂਗੇ ਜਿਤਾਉਣ।
ਹੂੰ ਹੋਰ ਮੈਸੇਜ ਦੇਣਾ ਚਾਹੋਗੇ ਖਾਸ ਕਰ ਅ, ਇਲਾਕਾ ਵਾਸੀਆਂ ਨੂੰ, ਕਿਉਂਕਿ ਅ, ਸੁਖਬੀਰ ਸਿੰਘ ਬਾਦਲ ਦਾ ਵਿਰੋਧ ਜਿੱਥੇ ਹੋ ਰਿਹਾ, ਲੋਕ ਵੀ ਬਹੁਤ ਤੰਗ ਨੇ। ਅ, ਪਿੱਛੇ ਅ, ਸ਼੍ਰੀ ਅਕਾਲ ਤਖਤ ਸਾਹਿਬ ਅ, ਵੱਲੋਂ ਮਾਫ ਕਰਨਾ, ਇੱਕ ਸਜ਼ਾ, ਮਾਮੂਲੀ ਸਜ਼ਾ ਦੇਣੀ, ਉਸ ਚੀਜ਼ ਦਾ ਵੀ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ।
ਦੇਖੋ, ਅਕਾਲ ਤਖਤ ਸਾਹਿਬ ਦਾ ਤਾਂ ਇਸ ਧੜੇ ਨੇ ਮਜ਼ਾਕ ਬਣਾ ਤਿਆ, ਜਿਸ ਨੂੰ ਸਭ ਤੋਂ ਉੱਚ ਸੰਸਥਾ ਮੰਨਿਆ ਜਾਂਦਾ ਸੀ, ਉਹਦਾ ਮਜ਼ਾਕ ਬਣਾ ਕੇ ਰੱਖ ਤਿਆ, ਜਥੇਦਾਰਾਂ ਦਾ ਮਜ਼ਾਕ ਬਣਾ ਕੇ ਰੱਖ ਤਿਆ। ਇਹਨਾਂ ਨੇ ਆਪੇ ਰਾਤ ਨੂੰ ਲਾ ਦਿੰਦੇ ਆ, ਸਵੇਰੇ ਤਾਰ ਦਿੰਦੇ ਆ। ਔਰ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਇਹ ਜਦੋਂ ਜਥੇਦਾਰ ਲਾਉਂਦੇ ਆ, ਕਿਸ ਤਰ੍ਹਾਂ ਬਣਾ ਆਪਣਾ ਸਰੋਪੇ ਪਾ ਕੇ ਉਹਨੂੰ ਬਣਾਉਂਦੇ ਆ, ਅਤੇ ਦੂ ਜਦੋਂ ਲਾਉਂਦੇ ਆ ਕੋਈ ਪੁੱਛਦਾ ਪੱਛਦਾ ਵੀ ਨਹੀਂ, ਉਹ ਵਿਚਾਰਾ ਬੱਸਾਂ 'ਤੇ ਜਾ ਕੇ ਆਪਣੇ ਘਰਾਂ ਨੂੰ ਜਾਂਦਾ ਵਿਚਾਰਾ। ਅਤੇ ਇਸ ਕਰਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਪਰ ਜਿਹੜੀ ਤੁਸੀਂ ਇਹ ਗੱਲ ਕਰੀ ਆ ਵੀ ਜੋ ਵੀ ਐਸ ਜੀ ਪੀ ਸੀ ਦਾ ਜਿਹੜਾ ਬਣਾਉਂਗੇ, ਆਪਣਾ ਕੋਈ ਵੀ ਕੈਂਡੀਡੇਟ ਸਾਨੂੰ ਦਵਾਂ ਦੇਣਗੇ, ਉਹ ਪੂਰਾ ਸਿੱਖੀ ਸਰੂਪ ਵਾਲਾ ਹੋਵੇ ਔਰ ਉਹ ਸਾਰੇ ਜਿਹੜੇ ਆਪਣੇ ਕਾਨੂੰਨ ਕਾਇਦੇ ਆ ਉਹ ਸਾਰੇ ਆਪਣੇ ਰੱਖਦਾ ਹੋਵੇ, ਤਾਂ ਅਸੀਂ ਉਹਦੀ ਸਹਾਇਤਾ ਕਰਾਂਗੇ ਜੋ ਵੀ ਹੋਵੇ।
ਅ, ਜੇ ਗੱਲ ਕੀਤੀ ਜਾਵੇ ਅੱਜ ਤਾਂ ਤੁਸੀਂ ਅ, ਅ, ਜੋ ਵਿਸ਼ੇਸ਼ ਪ੍ਰੋਗਰਾਮ ਸੀ ਸੁਖਬੀਰ ਸਿੰਘ ਬਾਦਲ ਦੀ ਵਿਰੋਧਤਾ ਦਾ ਸੀ, ਪਰ ਜੇ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਬਾਰੇ ਕੋਈ ਜ਼ਿਕਰ ਕਰਨਾ ਹੋਵੇ ਤਾਂ ਤੁਹਾਡੀ ਸੋਚ ਕੀ ਰੱਖਦੀ ਹੈ ਕਿ ਪੰਜਾਬ ਦੇ ਵਿੱਚ ਹਾਲਾਤ ਕੀ ਨੇ ਤੇ ਪਾਰਟੀ ਬਾਰੇ ਕੀ ਕਹੋਗੇ?
ਦੇਖੋ, ਉਹ ਪੰਜਾਬ ਵਿੱਚ ਤਾਂ ਜੀ ਦੇਖੋ, ਇਹ ਸਰਕਾਰ ਬਦਲਾਅ ਦੀ ਸਰਕਾਰ ਲੈ ਕੇ ਆਏ ਤੇ ਲੋਕੀ, ਪਰ ਲੇਕਿਨ ਇਹ ਬਦਲਾਅ ਕਾਸੀ ਦਾ ਨਹੀਂ ਰਿਹਾ ਹੈਗਾ। ਇਹਨਾਂ ਨੇ ਤਾਂ ਜੰਮੀ ਪੱਟੀ ਮੇਜ਼ ਕਰਕੇ ਰੱਖਤੀ, ਦੂਈਆਂ ਪਾਰਟੀਆਂ ਨਾਲੋਂ ਵੀ ਘਟੀਆ ਕੰਮ ਕਰ ਰਹੇ ਹੈ। ਕੋਈ ਨੌਕਰੀਆਂ ਨਹੀਂ, ਜੇ ਬਿਆਲੀ ਜਾਂ ਬਵੰਜਾ ਹਜ਼ਾਰ ਕਹੀ ਜਾਂਦਾ ਨੌਕਰੀਆਂ ਦੇਤੀਆਂ, ਕੋਈ ਦੱਸੇ ਤਾਂ ਸਹੀ ਕਿ ਕਿਹੜੇ ਪਿੰਡ ਵਿੱਚ ਕਿਹੜੀ ਨੌਕਰੀ ਮਿਲੀ ਹੈ।
ਅ, ਲੋਕਾਂ ਵਿੱਚ ਇੱਕ ਵੱਡਾ ਸਵਾਲ ਅ, ਮਨਦੀਪ ਜੀ ਇਹ ਵੀ ਹੈ ਕਿ ਕੇਜਰੀਵਾਲ ਦਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਆ ਕੇ ਅ, ਇੱਕ ਤਰ੍ਹਾਂ ਦਾ ਰਾਜ ਹੀ ਹੋ ਗਿਆ, ਅ, ਉਸ ਚੀਜ਼ ਦਾ ਵੀ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤੁਹਾਨੂੰ ਕਿਵੇਂ ਲੱਗਦਾ ਕਿ ਇਹ ਜਾਇਜ਼ ਹੈ?
ਦੇਖੋ ਜੀ, ਇਸ ਚੀਜ਼ ਦਾ ਤਾਂ ਬਹੁਤ ਨਹੀਂ ਜੀ ਨਹੀਂ, ਬਹੁਤ ਗਲਤ ਹੋ ਰਿਹਾ ਜੀ, ਕਿਉਂਕਿ ਪੰਜਾਬ ਦਾ ਆਪਣਾ ਤਾਂ ਖਰਚਾ ਝੱਲਦਾ ਨਹੀਂ ਹੈ, ਜਿਹੜੇ ਇਹ ਛੇ ਬੰਦੇ ਲਿਆ ਕੇ ਹੋਰ ਬਿਠਾਲ ਤੇ ਇਹਨਾਂ ਦਾ ਖਰਚਾ ਕੌਣ ਤਾਰੇਗਾ?
ਹੂੰ
ਇਹਦਾ ਰੋਜ਼ ਇਹ ਤਾਂ ਇੱਕ ਬੈਨਰਾਂ ਵਾਲੀ ਜਿਹੜਾ ਲੋਕਾਂ ਨੂੰ ਕਹਿੰਦਾ ਹੁੰਦਾ ਸੀ, ਇਹ ਪਹਿਲੀਆਂ ਸਰਕਾਰਾਂ ਨੂੰ ਕਹਿੰਦਾ ਹੁੰਦਾ ਸੀ ਵੀ ਬੈਨਰ ਲਾਉਂਦੇ ਆ ਜੀ, ਜੇ ਕਰਦੇ ਖਰਚਾ ਹੋ ਰਿਹਾ।
ਹੂੰ
ਇਹ ਇਸਨੇ ਤਾਂ ਪਿੰਡ ਪਿੰਡ ਕੇ ਘਰ ਘਰ ਬੈਨਰ ਲਾ ਕੇ ਰੱਖਦੇ, ਇਹ ਖਰਚਾ ਕਿਹਦੇ ਉੱਪਰ ਪੈ ਰਿਹਾ?
ਹੂੰ
ਇਹ ਪੰਜਾਬ ਸਰਕਾਰ ਪਰ ਖਰਚਾ ਪੈ ਰਿਹਾ, ਲੋਕਾਂ ਦੀ ਜੇਬ ਪਰ ਖਰਚਾ ਪੈ ਰਿਹਾ ਹੈ।
ਹੂੰ ਕਿਤੇ ਨਾ ਕਿਤੇ ਲੋਕਾਂ ਨੂੰ ਸੋਚਣ ਦੀ ਲੋੜ ਹੈ।
ਲੋਕਾਂ ਨੂੰ ਬਹੁਤ ਸੋਚਣ ਦੀ ਲੋੜ ਹੈ। ਕੋਈ ਵਧੀਆ ਪਾਰਟੀ ਜਿਹੜੀ ਹੁਣ ਨਵੀਂ ਸਾਡੀ ਪੰਜ ਮੈਂਬਰੀ ਕਮੇਟੀ ਐਲਾਨ ਕਰੇਗੀ, ਉਹਦੇ ਨਾਲ ਲੱਗਣ ਦੀ ਲੋੜ ਹੈ।
ਹੂੰ
ਤੁਹਾਡੇ ਜਰੀਏ ਤੁਹਾਡੇ ਜਰੀਏ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹਦਾ ਸਾਥ ਦਿਓ, ਜੋ ਵੀ ਉਹ ਹੁਕਮ ਕਰਨਗੇ ਉਹ ਖਿੜੇ ਮੱਥੇ ਪ੍ਰਵਾਨ।
ਸ਼ੁਕਰੀਆ ਜੀ।
ਧੰਨਵਾਦ।
ਗੁਰਦੁਆਰਾ ਸਾਹਿਬ ਦੇ ਵਿੱਚ ਸਮੁੱਚੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਆਗੂ ਅਤੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਅਹ ਜਾਣਕਾਰੀ ਦਿਓਗੇ ਕੀ ਗੱਲਬਾਤ ਹੈ ਜੀ?
ਅੱਜ
ਗੁਰਦੁਆਰਾ ਮਾਜਰੀ ਬਲਾਕ ਦੇ ਵਿੱਚ ਸਾਡੀ ਸਮੂਹ ਖਰੜ ਦੀ ਜੋ ਜਥੇਬੰਦੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਾਹਿਬਾਨ ਇੱਥੇ ਇਕੱਠੇ ਹੋਏ ਹੈ ਔਰ ਇਹ ਸਾਰੇ ਹੀ ਜੋ ਕੱਲ੍ਹ ਦੋ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਗਿਆ, ਉਹਦੇ ਰੋਸ ਵਜੋਂ ਜੋ ਪੰਥਕ ਜੋ ਪੰਜਾਬ ਦਾ ਇਹਨਾਂ ਨੇ ਘਾਣ ਕਰਿਆ, ਪੰਥ ਦਾ ਘਾਣ ਕਰਿਆ, ਉਹਦੇ ਮਤਲਬ ਸਾਰੀ ਜਥੇਬੰਦੀ ਨੇ ਇੱਕ ਮੰਚ 'ਤੇ ਆ ਕੇ ਪੰਜ ਮੈਂਬਰੀ ਕਮੇਟੀ ਦਾ ਸਾਥ ਦੇਣ ਦਾ ਫੈਸਲਾ ਕਰਿਆ। ਕਿਉਂ ਅਕਾਲ ਤਖਤ ਮਹਾਨ ਹੈ। ਜੇ ਅਸੀਂ ਅਕਾਲ ਤਖਤ ਨੂੰ ਪਿੱਠ ਦਿੰਦੇ ਹਾਂ ਤਾਂ ਸਾਡਾ ਕੁਛ ਨਹੀਂ ਰਹਿੰਦਾ। ਅੱਜ ਵਿਸਾਖੀ ਦਾ ਦਿਨ ਹੈ, ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ ਹੈ। ਜੇ ਅਸੀਂ ਪੰਥ ਤੋਂ ਪਾਸੇ ਜਾਂਦੇ ਹਾਂ ਤਾਂ ਸਾਡਾ ਕੁਛ ਨਹੀਂ ਰਹਿੰਦਾ। ਸੋ ਸਾਡੀ ਜਥੇਬੰਦੀ ਨੇ ਇੱਥੇ ਸਾਰੀ ਨੇ ਅਕਾਲੀ ਦਲ ਦੀ ਨੇ ਪੰਜ ਮੈਂਬਰੀ ਕਮੇਟੀ ਦਾ ਸਾਥ ਦੇਣ ਦਾ ਫੈਸਲਾ ਕਰਿਆ, ਅਕਾਲ ਤਖਤ ਨਾਲ ਖੜ੍ਹਨ ਦਾ ਫੈਸਲਾ ਕਰਿਆ।
ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਜਿਹੜਾ ਬਾਗੀ ਧੜਾ ਹੈ ਉਹ ਹਮੇਸ਼ਾ ਕੰਮ ਦੇ ਵਿੱਚ ਅੜਿੱਕਾ ਪਾਉਂਦਾ ਹੈ, ਉਹ ਏਜੰਸੀਆਂ ਦੇ ਧੱਕੇ ਚੜੇ ਹੋਏ ਆ, ਉਹਨਾਂ ਨੇ ਹਰ ਕੰਮ ਦੇ ਵਿੱਚ ਆਪਣੀ ਨੁਕਤਾਚੀਨੀ ਕਰਨੀ ਹੁੰਦੀ ਹੈ ਜੀ।
ਨਹੀਂ, ਮੈਂ ਸੁਖਬੀਰ ਸਿੰਘ ਬਾਦਲ ਦਾ ਬਹੁਤ ਅਸੀਂ ਸਤਿਕਾਰ ਕਰਦੇ ਔਰ ਕਰਦੇ ਰਹਿੰਦੇ ਹਾਂ, ਪਰ ਸਵਾਲ ਇਹ ਹੈ ਵੀ ਉਹਦੇ ਨਾਲ ਜਿਹੜੀ ਜੁੰਡਲੀ ਲੱਗੀ ਹੈ, ਜਿਹਦੇ ਉਹ ਆਲੇ ਦੁਆਲੇ ਉਹ ਉਹਨੂੰ ਚੱਕ ਚਕਈਆ ਕਰਕੇ ਉਹਨੂੰ ਪਤਾ ਨਹੀਂ ਕਿਹਦੀ ਸੀ ਆਈ ਦੀਆਂ ਏਜੰਸੀਆਂ ਲੱਗੀਆਂ ਹੋਈਆਂ ਉਹਦੇ ਆਲੇ ਦੁਆਲੇ, ਉਹ ਉਹਨੂੰ ਨੇੜੇ ਲੱਗਣੇ ਨਹੀਂ ਦਿੰਦੇ, ਉਹਨੂੰ ਅਕਾਲ ਤਖਤ ਦੇ ਵੱਲ ਨੂੰ ਮੂੰਹ ਕਰਨੇ ਨਹੀਂ ਦਿੰਦੇ। ਪਤਾ ਨਹੀਂ ਕਿਆ ਚੱਕਰ ਹੈ, ਉਹ ਏਜੰਸੀਆਂ ਇਹੋ ਜਿਹੀਆਂ, ਉਹਨੂੰ ਪੰਥ ਦੀ ਵਿਚਾਰਧਾਰਾ 'ਚ ਦੂਸਰੇ ਪਾਸੇ ਲੈ ਜਾਂਦੇ।
ਸੁਖਬੀਰ ਸਿੰਘ ਬਾਦਲ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੀਆਂ ਹਰਿਆਣਾ ਦੇ ਵਿੱਚ ਅਲੱਗ ਕਮੇਟੀ ਬਣੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਰੀ ਭਾਜਪਾ ਦੀ ਚਾਲ ਹੈ, ਉਹਨਾਂ ਵੱਲੋਂ ਫੁੱਟ ਪਾਈ ਜਾ ਰਹੀ ਹੈ।
ਦੇਖੋ, ਇਹ ਤਾਂ ਇੱਕ ਡਰਾਮਾ ਸਾਰਿਆਂ ਨੇ ਇੱਕ ਦੂਏ ਨੂੰ, ਉਹ ਭਾਜਪਾ ਦੇ ਅਸੀਂ ਦਸ ਸਾਲ ਰਾਜ ਨਹੀਂ ਹੰਢਾਇਆ ਭਾਜਪਾ ਦੇ ਨਾਲ, ਅਸੀਂ ਕਿਉਂ ਕਿਸੇ ਨੂੰ ਦੋਸ਼ ਲਾਉਣਾ? ਇਹ ਤਾਂ ਡਰਾਮੇ ਆ, ਸਾਰੇ ਇੱਕ ਦੂਏ ਨੂੰ ਕਹੀ ਜਾਂਦੇ ਆ, ਸਭ ਇੱਕੇ ਰੱਸੀ ਦੇ ਵੱਟੇ ਹੋਏ ਆ।
ਮੰਦਰ ਸਾਹਿਬ, ਅੱਜ ਤਾਂ ਇਹ ਵਿਚਾਰਾ ਹੋ ਰਹੀਆਂ ਏ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਭ ਕੁਝ ਹੋ ਰਿਹਾ ਸੀ ਉਦੋਂ ਰਾਤ ਦੀ ਸੱਤਾ ਜਿਹੜੀ ਮਾਣ ਰਹੇ ਸੀ ਉਦੋਂ ਕਿਸੇ ਨੇ ਵਿਰੋਧ ਨਹੀਂ ਕਰਿਆ, ਅੱਜ ਸੱਤਾ ਚਲੇ ਗਈ ਹੈ ਤਾਂ ਅੱਜ ਵਿਰੋਧ ਕਰ ਰਹੇ। ਕਹਿੰਦੇ ਜੇ ਸੱਚੇ ਪੱਕੇ ਹੁੰਦੇ ਤਾਂ ਉਦੋਂ ਵਿਰੋਧ ਕਰਦੇ।
ਉਦੋਂ ਵਿਰੋਧ ਜਦ ਕਰ ਜਦ ਅਕਾਲ ਤਖਤ ਦੀ ਕੋਈ ਗੱਲ ਨਹੀਂ ਸੀਗੀ। ਹੁਣ ਅਕਾਲ ਤਖਤ ਦਾ ਫੈਸਲਾ ਸੀਗਾ ਦੋ ਦਸੰਬਰ ਦਾ, ਉਹ ਤੋਂ ਬਾਅਦ ਇਹ ਹੋਇਆ, ਦੋ ਦਸੰਬਰ ਤੋਂ ਪਹਿਲਾਂ ਕਿਸੇ ਨੇ ਕੁਝ ਨਹੀਂ ਕਿਹਾ।
ਨਹੀਂ, ਮਾਫੀਆਂ ਦਿੱਤੀਆਂ ਗਈਆਂ ਸੌਦਾ ਸਾਹਿਬ ਨੂੰ, ਹੋਰ ਜਿਹੜੇ ਕਈ ਕੰਮ ਹੋਏ ਆ ਜੀ।
ਉਹਦਾ ਮੈਂ ਦਿੰਦਾ ਜਵਾਬ ਤੁਹਾਨੂੰ, ਉਹਦਾ ਮੈਂ ਜਵਾਬ ਦਿੰਦਾ।
ਸਭ ਕੁਝ ਕਹਿ ਲਿਆ, ਸਭ ਕੁਝ ਦੱਸ ਲਿਆ, ਜਦ ਉਹਨੇ ਆਪਣੀ ਝੋਲੀ ਪਵਾ ਲਿਆ ਸਾਰਾ ਕੁਝ ਅਕਾਲ ਤਖਤ ਤੇ ਖੜ੍ਹ ਕੇ ਉਹਨੇ ਸਾਰਾ ਕੁਝ ਝੋਲੀ ਪਵਾ ਲਿਆ, ਫਿਰ ਫਿਰ ਰੌਲਾ ਕਾਹਦਾ?
ਠੀਕ ਹੈ ਜੀ। ਕਿੰਨਾ ਕਿੰਨਾ
ਨਹੀਂ, ਇਹ ਚੀਜ਼ ਨੂੰ ਮੰਨਦੇ ਤੁਸੀਂ ਵੀ ਉਹ ਇੱਕ ਪਾਸੇ ਉਹਨਾਂ ਵੱਲੋਂ ਕਿਹਾ ਗਿਆ ਵੀ ਹਾਂ ਮੇਰੇ ਤੋਂ ਗਲਤੀਆਂ ਹੋਈਆਂ, ਦੂਜੇ ਪਾਸੇ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਮੇਰੇ ਤੋਂ ਇਹ ਕੁਹਾਇਆ ਗਿਆ ਜਾਂ ਜਾਂ ਅਕਾਲ ਤਖਤ।
ਉਹ ਇਹ ਤਾਂ ਏਜੰਸੀਆਂ, ਇਹ ਤਾਂ ਇਹ ਇਹ ਕੋਈ ਚੱਕਰ ਨਹੀਂ। ਜਦ ਉਹਨਾਂ ਐਡੀ ਬੜੀ ਸਬੀਲ ਤੇ ਉੱਤੇ ਖੜ੍ਹ ਕੇ ਸਾਰਾ ਕੁਝ ਝੋਲੀ ਪਵਾ ਲਿਆ, ਫਿਰ ਕੀ ਗੱਲ ਕੀ ਰਹਿ ਗਈ?
ਨਹੀਂ, ਅਕਾਲ ਤਖਤ ਸਾਹਿਬ ਤੋਂ ਮਾਫੀ ਜਿਹੜੀ ਉਹਨਾਂ ਨੇ ਮੰਗੀ ਹੈ, ਉਹਨਾਂ ਨੇ ਸਜ਼ਾ ਵੀ ਧਾਰਮਿਕ ਤੌਰ ਤੇ ਪੂਰੀ ਕਰ ਲਈ, ਹੁਣ ਕਿਆ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ?
ਨਹੀਂ ਹੋਇਆ। ਜਥੇਦਾਰ ਜੀ ਨੇ ਪਹਿਲੇ ਗੱਲ ਕਰੀਏ, ਤੁਹਾਨੂੰ ਉੱਥੇ ਦੱਸਿਆ ਹੈ ਵੀ ਉਹਨੇ ਮਾਫੀ ਵੀ ਲੈ ਲਈ, ਸਭ ਕੁਝ ਠੀਕ ਹੋ ਗਿਆ। ਜਿਹੜਾ ਬਾਅਦ ਮਾ ਉਹਨਾਂ ਨੇ ਆਪਣਾ ਜੁਦਾ ਪਰਚੀ ਸਿਸਟਮ ਚਲਾ ਕੇ ਆਪਣਾ ਡੈਲੀਗੇਟ ਬਣਾ ਕੇ ਉਹ ਉਹ ਅਕਾਲ ਤਖਤ ਦਾ ਵਿਰੋਧ ਨਹੀਂ ਕੀਤਾ, ਉਹ ਵਿਰੋਧ ਕਰਕੇ ਇਹ ਸਾਰਾ ਸਿਸਟਮ ਖਰਾਬ ਹੋਇਆ। ਨਹੀਂ ਤਾਂ ਉਹ ਮਾਫੀ ਠੀਕ ਸੀਗੀ, ਉਹਨਾਂ ਆਪਣੀ ਕਰ ਲਈ ਸੀ, ਉਹਦੇ ਫੈਸਲੇ ਤੇ ਖੜਿਆ ਨਹੀਂ ਹੈ ਉਹ।
ਕਈ ਜਿਹੜੇ ਉਹਨਾਂ ਦੇ ਹਿੱਤ ਦੇ ਆ ਆਗੂ ਸਾਹਿਬਾਨ ਹੈ ਜਾਂ ਵਰਕਰ ਹੈ ਅਕਾਲੀ ਦਲ ਦੇ, ਉਹ ਇਹ ਕਹਿ ਰਹੇ ਵੀ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਪਾਰਟੀ ਨੂੰ ਚਲਾ ਨਹੀਂ ਸਕਦਾ, ਐਡਾ ਕੋਈ ਬੰਦਾ ਸਮਰੱਥ ਨਹੀਂ ਹੈ।
ਨਹੀਂ, ਇਹ ਪੰਥ ਹੈ, ਇਹ ਪੰਥ ਹੈ, ਇਹਨੂੰ ਬੜੇ ਆ ਆ ਚਲੇ ਗਏ, ਚਲਾ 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 ਕੇ ਕਈਆਂ ਨੇ ਚਲਾ ਲੈਣਾ ਨਵੇਂ।
ਅੱਜ ਕਿਹੜੇ ਕਿਹੜੇ ਮੈਂਬਰ ਤੁਹਾਡੇ ਨਾਲ ਸ਼ਾਮਲ ਹੈ? ਜੇ ਗੱਲ ਕਰੀਏ ਹਲਕਾ ਇੰਚਾਰਜ ਸਰਦਾਰ ਰਣਜੀਤ ਸਿੰਘ ਗਿੱਲ, ਉਹਨਾਂ ਦਾ ਕੀ ਸਟੈਂਡ ਹੈ ਜੀ ਇਸ ਬਾਰੇ?
ਦੇਖੋ, ਉਹ ਉਹਨਾਂ ਨੂੰ ਪੁੱਛੋ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ। ਅਸੀਂ ਤਾਂ ਸਾਡੇ ਸਾਡੇ ਘਾਟ ਦੇ ਇਲਾਕੇ ਨੇ ਫੈਸਲਾ ਕਰਿਆ ਵੀ ਅਸੀਂ ਨਹੀਂ ਇਸ ਇਹਦੇ 'ਚ ਰਹਿਣਾ ਹੈਗਾ, ਅਸੀਂ ਤਾਂ ਪੰਜ ਮੈਂਬਰੀ ਕਮੇਟੀ ਦਾ ਸਾਥ ਦੇਵਾਂਗੇ, ਅਕਾਲ ਤਖਤ ਦਾ ਸਾਥ ਦੇਵਾਂਗੇ।
ਦੇਖੋ, ਅੱਜ ਕਾਰਨ ਹੈ ਜੋ ਪਾਰਟੀ ਵੱਲੋਂ ਕੱਲ੍ਹ ਇੱਕ ਧੜੇ ਨੇ ਪ੍ਰਧਾਨ ਦੀ ਚੋਣ ਕਰੀ ਹੈ, ਉਹਦੇ ਰੋਸ ਦੇ ਵਜੋਂ ਅੱਜ ਘਾਟ ਇਲਾਕੇ ਦੇ ਵਰਕਰ ਸਾਰੇ ਹੀ, ਮੁੱਢਲੀ ਕਤਾਰ ਦੇ ਆਗੂ ਆਪ ਮੁਹਾਰੇ ਅੱਜ ਇਕੱਠੇ ਹੋ ਕੇ ਉਹਦਾ ਰੋਸ ਜਤਾਇਆ ਸਾਰਿਆਂ ਨੇ ਵੀ ਅਸੀਂ ਉਸ ਪ੍ਰਧਾਨ ਜੋ ਚੁਣਿਆ ਗਿਆ ਉਹਦਾ ਵਿਰੋਧ ਕਰਦੇ ਹਾਂ।
ਕੀ ਕਹੋਗੇ, ਜਿਹੜੀ ਅੱਜ ਇਹ ਚੋਣ ਹੋਈ ਹੈ, ਚੋਣ ਸਹੀ ਨਹੀਂ ਹੋਈ?
ਨਹੀਂ, ਚੋ- ਚੋਣ ਸਹੀ ਨਹੀਂ ਹੋਈ, ਤਾਂ ਹੀ ਤਾਂ ਅਸੀਂ ਇਹੀ ਤਾਂ ਰੋਸ ਹੈ। ਜੇ ਸਹੀ ਹੁੰਦੀ ਤਾਂ ਅਸੀਂ ਰੋਸ ਕਿਉਂ ਕਰਨਾ? ਤਾਂ ਤਿੰਨ ਤੀਜੀ ਤੀਜੀ ਪੀੜ੍ਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿੰਨੇ ਵੀ ਬੰਦੇ ਖੜ੍ਹੇ ਆ ਤਕਰੀਬਨ ਪਿਛਲੇ ਪੰਜਾਹ ਪੰਜਾਹ ਸਾਲ ਤੋਂ ਪਰਿਵਾਰ ਜੁੜੇ ਹੋਏ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਦੇਖੋ, ਤੁਸੀਂ ਸੋ ਸਾਰਿਆਂ ਨੂੰ ਪਤਾ ਹੈ ਵੀ ਜੋ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬ ਵੱਲੋਂ ਫੈਸਲਾ ਹੋਇਆ ਤਾਂ ਉਸ ਨੂੰ ਇਸ ਧੜੇ ਵੱਲੋਂ ਨਾ ਮੰਨਣ ਕਰਕੇ ਉਸਦੇ ਰੋਸ ਵਜੋਂ ਅੱਜ ਸਾਰੇ ਬੰਦਿਆਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ।
ਹਰਜੀਤ ਸਿੰਘ ਗਰੇਵਾਲ ਸਾਹਿਬ ਦਾ ਕਹਿਣਾ ਹੈ, ਜੋ ਕਿ ਭਾਜਪਾ ਦੇ ਆਗੂ ਨੇ, ਕਿ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ, ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਗਿਆ ਤੇ ਮੁੜ ਜਿਹੜੀ ਚੋਣ ਵੀ ਸੁਖਬੀਰ ਸਿੰਘ ਬਾਦਲ ਦੀ ਹੋਈ। ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ?
ਇਹੀ ਤਾਂ ਹੋਈ, ਇਹੀ ਤਾਂ ਸਹੀ ਗੱਲ ਹੈ, ਚੰਗਾ ਸਹੀ ਬਿਆਨ ਉਹਨਾਂ ਦਾ, ਕਿਉਂਕਿ ਹੋਏ ਹੀ ਇਹੀ ਹੈ, ਇਹੀ ਤਾਂ ਸਪਲਿਟ ਲਿਖੀ ਗਈ ਹੈ। ਜੋ ਆਗੂ ਆ ਉੱਥੇ ਪਾਰਟੀ ਨੂੰ ਚਲਾ ਰਹੇ ਆ, ਉਹ ਸਾਰੇ ਉਹੀ ਤਾਂ ਸੁਖਬੀਰ ਸਿੰਘ ਬਾਦਲ ਨੂੰ ਗੁੰਮਰਾਹ ਕਰੀ ਫਿਰਦੇ ਆ। ਦੋ ਤਿੰਨ ਬੰਦੇ ਆ ਜਿਹੜਾ ਨਾ ਸੁਖਬੀਰ ਸਿੰਘ ਬਾਦਲ ਦਾ ਵੀ ਖੁਦ ਬਹੁਤ ਵੱਡਾ ਨੁਕਸਾਨ ਕਰਿਆ। ਜੇ
ਜੀ ਗਿੱਲ ਸਾਹਿਬ ਬਾਰੇ ਕੀ ਕਹੋਗੇ?
ਦੇਖੋ, ਗਿੱਲ ਸਾਹਿਬ ਦੇ ਆਪਣੇ ਨਿੱਜੀ ਵਿਚਾਰ ਹੈ, ਸਾਡੇ ਸਤਿਕਾਰਯੋਗ ਹੈ, ਬਹੁਤ ਵਧੀਆ ਅੱਛੇ ਲੀਡਰ ਹੈ ਉਹ, ਉਰੇ ਤੋਂ ਦੋ ਵਾਰੀ ਚੋਣ ਲੜੀ ਆ ਉਹਨਾਂ ਨੇ, ਪਰ ਇਹ ਸਾਡੀ ਆਪਣੀ ਜ਼ਮੀਰ ਦੀ ਆਵਾਜ਼ ਹੈ, ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ, ਪਰ ਬਤੌਰ ਲੀਡਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਇੱਕ ਸਮਾਜ ਸੇਵੀ ਹੈ, ਬਹੁਤ ਚੰਗੇ ਇਨਸਾਨ ਹੈ। ਮੈਂ ਤਾਂ ਇਹ ਵੀ ਗੱਲ ਕਹੂੰਗਾ, ਜੇ ਸਰਦਾਰ ਰਣਜੀਤ ਸਿੰਘ ਗਿੱਲ ਇਸ ਪਾਰਟੀ ਨੂੰ ਛੱਡ ਕੇ ਆਜ਼ਾਦ ਚੋਣ ਵੀ ਲੜ ਲੈਂਦੇ ਤਾਂ ਵੀ ਲੋਕਾਂ ਨੇ ਉਹਨਾਂ ਨੂੰ ਬਹੁਤ ਵੱਡਾ ਮਾਣ ਬਖਸ਼ਣਾ ਤਾ। ਜੇ ਉਹਨਾਂ ਦੀ ਦੋ ਵਾਰੀ ਹਾਰ ਹੋਈ ਹੈ ਤਾਂ ਇਸ ਪਾਰਟੀ ਕਰਕੇ ਹੋਈ ਹੈ, ਨਾ ਕਿ ਉਹਨਾਂ ਦੇ ਉਹਦੇ ਉਹਨਾਂ 'ਤੇ ਕੋਈ ਅੱਜ ਤੱਕ ਦਾਗ ਨਹੀਂ ਹੈਗਾ। ਮੈਂ ਤਾਂ ਅੱਜ ਵੀ ਉਹਨਾਂ ਦਾ ਸਤਿਕਾਰ ਕਰਦਾ, ਪਰ ਇਸ ਮਸਲੇ ਬਾਰੇ ਸਾਡੀ ਕੋਈ ਗੱਲ ਨਹੀਂ ਹੋਈ।
ਜੇਕਰ ਸੁਖਬੀਰ ਸਿੰਘ ਬਾਦਲ ਆਪਣੇ ਅਹੁਦੇ ਤੇ ਬਣੇ ਰਹਿੰਦੇ ਹੈ ਤਾਂ ਅਗਲੀ ਤੁਹਾਡੀ ਰਣਨੀਤੀ ਕੀ ਹੋਊਗੀ?
ਨਹੀਂ, ਸੁਖਬੀਰ ਸਿੰਘ ਬਾਦਲ ਨਾਲ ਤਾਂ ਸਾਡਾ ਸਮਝੌਤਾ ਹੀ ਨਹੀਂ ਹੋਣਾ। ਸਾਡਾ ਸਮਝੌਤਾ ਜੋ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਹੈ, ਜੋ ਉਹਦੀ ਭਰਤੀ ਹੋ ਰਹੀ ਹੈ, ਜਿਹੜਾ ਉਹਦਾ ਪੰਥ ਦਾ ਪ੍ਰਧਾਨ ਬਣੂਗਾ, ਅਸੀਂ ਸਾਰੇ ਉਹਦੇ ਨਾਲ ਚੱਲਾਂਗੇ।
ਪੰਜ ਮੈਂਬਰੀ ਕਮੇਟੀ ਦੇ।
ਨਹੀਂ, ਅਸੀਂ ਹੁਣ ਉਹਨਾਂ ਨਾਲ ਤਾਲਮੇਲ ਕਰੂੰਗੇ। ਅਸੀਂ ਸਾਰੇ ਜਿੰਨੇ ਵੀ ਸਾਡੇ ਉਰੇ ਮਾਜਰੀ ਬਲਾਕ ਤੋਂ ਜਿੰਨੇ ਵੀ ਧੜੇ ਆ, ਹੋਰ ਵੀ ਸਾਰੇ ਆਪਸੀ ਏਕਾ ਕਰਕੇ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਮਿਲਾਂਗੇ। ਮਿਲ ਕੇ ਉਹਨਾਂ ਨਾਲ ਤਾਲਮੇਲ ਵਧਾ ਕੇ ਉਰੇ ਜ਼ਰੂਰ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਨੂੰ ਬੁਲਾਵਾਂਗੇ। ਵੱਡਾ ਇਕੱਠ ਕਰਕੇ ਆਉਣ ਵਾਲੇ ਸਮੇਂ 'ਚ ਭਰਤੀ ਕਰਾਂਗੇ।
ਬਲਦੇਵ ਬਾਈ ਨੂੰ।
ਦੇਖੋ, ਹਾਲੇ ਇਲੈਕਸ਼ਨ ਦੂਰ ਹੈ, ਇਲੈਕਸ਼ਨ ਦੂਰ ਹੈ। ਇਲੈਕਸ਼ਨ ਦਾ ਹਾਲੇ ਤਕਰੀਬਨ ਦੋ ਸਾਲ ਪਏ ਹੈ। ਸੰਮਤੀ ਚੋਣਾਂ ਦਾ ਦੇਖੋ, ਹਾਲੇ ਅਸੀਂ ਤਾਂ ਹੁਣ ਭਰਤੀ ਕਰ ਰਹੇ ਹਾਂ ਅਕਾਲੀ ਦਲ ਦੀ। ਉਹ ਜਿਹੜਾ ਧੜਾ ਲੜੂਗਾ ਉਹ ਦੇਖੂਗਾ ਜੀ।
ਸੁਖਬੀਰ ਸਿੰਘ ਬਾਦਲ ਤਾਂ ਕਹਿ ਰਹੇ ਆ ਵੀ ਅਸੀਂ ਮਜ਼ਬੂਤੀ ਵੱਲ ਜਾ ਰਹੇ ਹਾਂ, ਦੋ ਹਜ਼ਾਰ ਸਤਾਈ ਚੋਣਾਂ ਨੂੰ ਲੈ ਕੇ ਅਸੀਂ ਪੂਰੇ ਕਾਇਮ ਹੈ ਤੇ ਜਿੱਤਾਂਗੇ।
ਨਹੀਂ, ਮਜ਼ਬੂਤੀ ਤਾਂ ਉਦੋਂ ਵੀ ਹੋ- ਹੈਗੀ ਤੇ ਜਦੋਂ ਦਸ ਦਸ ਹਜ਼ਾਰ ਵੋਟ ਪਈ ਹਲਕਿਆਂ 'ਚੋਂ। ਇਹ ਆਪਣੇ ਮਨਾਂ ਦੀ ਮਜ਼ਬੂਤੀ ਦਾ ਤਾਂ ਕੋਈ ਉਹ ਨਹੀਂ ਹੈਗਾ, ਪਰ ਕੌਮ ਦੀ, ਪੰਥ ਦੀ ਆਵਾਜ਼ ਆਪਾਂ ਨੂੰ ਦੇਖਣੀ ਚਾਹੀਦੀ ਹੈ।
ਲੱਗਦਾ ਹੈ ਕਿ
ਅੱਜ ਬੱਚਾ ਬੱਚਾ ਕਿਆ ਚਾਹ ਰਿਹਾ, ਉਹ ਚੀਜ਼ ਦੇਖਣੀ ਚਾਹੀਦੀ ਹੈ।
ਲੱਗਦਾ ਹੈ ਕਿ ਜਿਹੜਾ ਬਿਆਨਬਾਜ਼ੀ ਦਿੱਤੀ ਜਾ ਰਹੀ ਆ ਉਹ ਗਰਾਊਂਡ ਰਿਪੋਰਟ ਤੋਂ ਉਲਟਾ ਬਿਲਕੁਲ।
ਉਹ ਬਿਲਕੁਲ ਉਲਟ ਹੈ ਜੀ। ਗਰਾਊਂਡ ਲੈਵਲ 'ਤੇ ਅੱਜ ਕਿਆ ਹੋ ਰਿਹਾ ਉਹ ਸਭ ਨੂੰ ਪਤਾ।
ਇਸ ਮੀਟਿੰਗ ਨੂੰ ਲੈ ਕੇ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਤੁਹਾਡੇ ਦੁਆਰਾ ਪੁੱਛੇ ਗਏ ਸਵਾਲ ਦਾ ਕੋਈ ਜਵਾਬ ਨਹੀਂ ਦੇਵਾਂਗਾ, ਲੇਕਿਨ ਮੈਂ ਆਪ ਜੀਆਂ ਦੇ ਸਾਧਨ ਰਾਹੀਂ ਜੋ ਕੱਲ੍ਹ ਇਹ ਬਾਦਲ ਦੀ ਜੁੰਡਲੀ ਵੱਲੋਂ ਇੱਕ ਡਰਾਮਾ ਕੀਤਾ ਗਿਆ ਹੈ, ਉਹਦੇ ਬਾਬਤ ਇੱਕ ਸਵਾਲ ਪੁੱਛਣਾ ਚਾਹਾਂਗਾ। ਅਸੀਂ ਇੱਥੇ ਜਿੰਨੇ ਵੀ ਸਾਡੇ ਵੀਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਹਨ, ਸਾਰਿਆਂ ਨੂੰ ਅਸੀਂ ਬਚਪਨ ਤੋਂ ਜਾਣਦੇ ਹਾਂ। ਇਹ ਤਕਰੀਬਨ ਤਕਰੀਬਨ ਆਪਣੇ ਦਾਦਿਆਂ ਤੋਂ ਲੈ ਕੇ ਸਾਡੇ ਪਿਓਆਂ ਤੱਕ ਤੇ ਅਸੀਂ ਹੁਣ ਅਕਾਲੀ ਦਲ ਨਾਲ ਜੁੜੇ ਹੋਏ ਹਾਂ। ਲੇਕਿਨ ਇਹ ਜੋ ਕੱਲ੍ਹ ਸੁਖਬੀਰ ਬਾਦਲ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਮੈਂ ਪੱਚੀ ਲੱਖ ਜੋ ਸਾਡੀ ਮੈਂਬਰਸ਼ਿਪ ਦੀ ਭਰਤੀ ਕੀਤੀ ਗਈ ਹੈ, ਉਹਨਾਂ ਵੱਲੋਂ ਚੁਣਿਆ ਗਿਆ ਹਾਂ। ਇੱਥੇ ਤਕਰੀਬਨ ਸਾਡੇ ਵਿੱਚ ਤੀਹ ਪੈਂਤੀ ਪਿੰਡਾਂ ਦੇ ਅਕਾਲੀ ਦਲ ਦੇ ਨਾਲ ਸੰਬੰਧਿਤ ਅਹੁਦੇਦਾਰ ਵੀ ਹਾਜ਼ਰ ਹਨ। ਇਹਨਾਂ ਵਿੱਚੋਂ ਕਿਸੇ ਇੱਕ ਨੂੰ ਵੀ ਪੁੱਛ ਲਵੋ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਭਰਤੀ ਕੀਤੀ ਗਈ ਹੋਵੇ। ਸਾਡਾ ਪਿੰਡ ਬਰਸਾਲਪੁਰ ਹੈ ਅਤੇ ਇੱਕ ਸਮਾਂ ਸੀ ਕਿ ਸਾਡੇ ਪਿੰਡ ਵਿੱਚ ਅਕਾਲੀ ਦਲ ਤੋਂ ਬਿਨਾਂ ਕਿਸੇ ਵੀ ਹੋਰ ਪਾਰਟੀ ਦੇ ਕਿਸੇ ਬੰਦੇ ਦੀ ਵੋਟਾਂ ਜਾ ਕੇ ਮੰਗਣ ਦੀ ਹਿੰਮਤ ਨਹੀਂ ਸੀ ਹੁੰਦੀ। ਇਸ ਗੱਲ ਦੇ ਗਵਾਹ ਸਾਡੇ ਲਾਗ ਪਾਸ ਦੇ ਪਿੰਡਾਂ ਦੇ ਲੋਕ ਹਨ। ਹੁਣ ਸਾਨੂੰ ਪਤਾ ਹੀ ਨਹੀਂ ਕਿ ਬਾਦਲ ਦਲ ਵੱਲੋਂ ਜਿਹੜੀ ਭਰਤੀ ਕੀਤੀ ਗਈ, ਕਦੋਂ ਕੀਤੀ ਗਈ, ਕਿਹਨੇ ਕੀਤੀ ਹੈ। ਕਿਸੇ ਨੂੰ ਵੀ ਪੁੱਛ ਲਓ, ਕਿਸੇ ਨੇ ਭਰਤੀ ਕੀਤੀ ਹੋਵੇ ਅਤੇ ਉੱਥੇ ਪੰਜ ਸੌ ਡੈਲੀਗੇਟ ਪਹੁੰਚਿਆ, ਇਹਨਾਂ ਵੱਲੋਂ ਕਿਸੇ ਇੱਕ ਨੂੰ ਵੀ ਪੁੱਛਿਆ ਜਾਵੇ ਕਿ ਉਹ ਡੈਲੀਗੇਟ ਕੌਣ ਹੈ, ਕਿਉਂਕਿ ਕੱਲ੍ਹ ਨੂੰ ਸਾਨੂੰ ਕੋਈ ਪ੍ਰੋਬਲਮ ਹੁੰਦੀ, ਅਸੀਂ ਅਕਾਲੀ ਦਲ ਨਾਲ ਸੰਬੰਧਿਤ, ਅਸੀਂ ਹੁਣ ਡੈਲੀਗੇਟ ਨੂੰ ਦੱਸਾਂਗੇ ਕਿ ਭਾਈ ਸਾਡੀ ਇਹ ਮੰਗ ਹੈ, ਅਸੀਂ ਰੋਣਾ ਕਿਹਦੇ ਅੱਗੇ ਰੋਵਾਂਗੇ। ਹੁਣ ਨਾ ਸਾਨੂੰ ਇਹ ਪਤਾ ਕਿ ਭਰਤੀ ਕਿਹਨੇ ਕੀਤੀ ਹੈ, ਕਿਹਦੀ ਕੀਤੀ ਗਈ, ਉਹ ਪੱਚੀ ਲੱਖ ਮੈਂਬਰ ਕਿਹੜੇ ਹਨ ਜਿਨ੍ਹਾਂ ਦੀ ਭਰਤੀ ਕੀਤੀ ਗਈ ਹੈ, ਅਤੇ ਪੰਜ ਸੌ ਡੈਲੀਗੇਟ ਜਿਹੜਾ ਪਹੁੰਚਿਆ ਸਾਡੇ ਸਰਕਲ ਤੋਂ, ਸਾਡੇ ਜ਼ਿਲ੍ਹੇ ਤੋਂ, ਕਿਹੜਾ, ਉਹਦਾ ਸਾਨੂੰ ਨਾਂ ਤੱਕ ਨਹੀਂ ਪਤਾ। ਇਹ ਬਿਲਕੁਲ ਸਭ ਕੁਛ ਇੱਕ ਡੰਮੀ ਕੀਤਾ ਗਿਆ, ਝੂਠ ਦਾ ਪਲੰਦਾ ਅਤੇ ਝੂਠ ਦੇ ਸਹਾਰੇ ਕਦੇ ਵੀ ਕੋਈ ਸਿਰੇ ਨਹੀਂ ਚੜ੍ਹਿਆ ਕਰਦਾ।
ਲੱਗਦਾ ਹੈ ਕਿ ਝੂਠ ਦੇ ਸਹਾਰੇ ਇਹਨੇ ਇਲੈਕਸ਼ਨ ਜਿੱਤੀ ਜਾ ਸਕਦੀ ਹੈ?
ਝੂਠ ਦੇ ਸਹਾਰੇ ਵੀਰ ਜੀ ਕੁਛ ਵੀ ਨਹੀਂ ਹਾਸਲ ਕੀਤਾ ਜਾ ਸਕਦਾ। ਝੂਠਾ ਬੰਦਾ ਅੱਗੇ ਜਾ ਕੇ ਜੁੱਤੀਆਂ ਜ਼ਰੂਰ ਖਾਵੇਗਾ। ਤੇ ਜਿਹੜੇ ਲੋਕ ਜਿਵੇਂ ਹੁਣ ਅਸੀਂ ਦਸ ਸਾਲਾਂ ਦਸ ਸਾਲਾਂ ਤੋਂ ਜੁੱਤੀਆਂ ਪੈਂਦੀਆਂ ਆ ਰਹੀਆਂ ਸਾਨੂੰ, ਜੇ ਅਸੀਂ ਝੂਠ ਦੇ ਮਗਰ ਲੱਗੇ ਗਏ ਐਵੇਂ ਫਿਰ ਸਾਨੂੰ ਪੈਂਦੀਆਂ ਰਹਿਣੀਆਂ। ਤੇ ਜੇ ਅਸੀਂ ਆਪਣਾ ਮਾਣ ਸਤਿਕਾਰ ਦੁਆਰਾ ਅਕਾਲੀ ਦਲ ਜੋ ਪਾਰਟੀ ਸਿਰਫ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੇ ਵਾਸਤੇ ਸੰਘਰਸ਼ ਕਰਦੀ ਰਹੀ ਹੈ, ਜਿਨ੍ਹਾਂ ਦਾ ਕੋਈ ਪੰਜਾਬੀਆਂ ਤੋਂ ਬਿਨਾਂ ਕੋਈ ਦਿੱਲੀ ਦੇ ਵਿੱਚ ਬੈਠਾ ਜਾਂ ਹੋਰ ਕਿਸੇ ਥਾਂ ਬੈਠਾ ਕੋਈ ਆਕਾ ਨਹੀਂ ਹੁੰਦਾ, ਇੱਕੋ ਇੱਕ ਪਾਰਟੀ ਅਕਾਲੀ ਦਲ ਹੈ। ਅਸੀਂ ਹੁਣ ਉਹਨੂੰ ਮਜ਼ਬੂਤ ਕਰਨਾ ਤੇ ਮਜ਼ਬੂਤ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਸੀ, ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਜਿਨ੍ਹਾਂ ਵਿੱਚੋਂ ਦੋ ਦਾ ਉਹਨਾਂ ਵੱਲੋਂ ਹੀ ਜਾਂ ਲਾਲਚ ਦੇ ਕੇ ਜਾਂ ਡਰਾ ਧਮਕਾ ਕੇ ਅਸਤੀਫਾ ਲੈ ਦਿੱਤਾ ਗਿਆ ਤੇ ਬਾਕੀ ਪੰਜ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਖੜੇ ਹੋਏ ਹਨ, ਉਹਨਾਂ ਵੱਲੋਂ ਜੋ ਭਰਤੀ ਕੀਤੀ ਗਈ, ਅਸੀਂ ਵੱਧ ਤੋਂ ਵੱਧ ਜਿੰਨਾ ਵੀ ਸਾਡਾ ਤਨ ਲੱਗਿਆ ਉਹਦੀ ਭਰਤੀ ਕਰਾਂਗੇ, ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ। ਲੇਕਿਨ ਇਹ ਝੂਠ ਦਾ ਜੋ ਪਲੰਦਾ ਜਾਂ ਝੂਠੇ ਤੌਰ ਤੇ ਡੰਮੀ ਕੱਲ੍ਹ ਕੀਤਾ ਗਿਆ, ਇਸ ਦੇ ਨਾਲ ਅਸੀਂ ਬਿਲਕੁਲ ਵੀ ਸਹਿਮਤ ਨਹੀਂ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਸਾਜਨ ਦਿਵਸ ਤੇ ਦਿਵਸ ਤੇ ਸਮੂਹ ਪੰਜਾਬੀਅਤ ਸੰਗਤ ਨੂੰ ਲੱਖ ਲੱਖ ਵਧਾਈਆਂ ਔਰ ਖਾਲਸਾ ਸਾਜਨਾ ਦਿਵਸ ਤੇ ਸਮੂਹ ਗੁਰੂ ਗੋਬਿੰਦ ਨੇ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀਗਾ ਕਿ ਇਸ ਤਰ੍ਹਾਂ ਦਾ ਮੈਂ ਰਾਜ ਸਥਾਪਿਤ ਕਰੂੰਗਾ ਜਿੱਥੇ ਸਭ ਧਰਮਾਂ ਦੇ ਲੋਕ ਇਕਮੁੱਠ ਹੋ ਕੇ ਔਰ ਪੰਜਾਬ ਖਾਲਸੇ ਦੀ ਗੱਲ ਕਰਨਗੇ, ਖਾਲਸੇ ਦੀ ਗੱਲ ਕਰਨਗੇ। ਪਰ ਦੁੱਖ ਦੀ ਗੱਲ ਇਹ ਹੈ, ਜਿਸ ਅਕਾਲ ਤਖਤ ਤੋਂ ਅਕਾਲੀ ਦਲ ਦੀ ਸਥਾਪਨਾ ਹੋਈ ਔਰ ਜੋ ਅਕਾਲ ਤਖਤ ਤੋਂ ਮੁਨਕਰ ਹੋ ਕੇ ਅਕਾਲੀ ਦਲ ਬਾਦਲ ਕੰਪਨੀ ਨੇ ਜੋ ਕੱਲ੍ਹ ਕੀਤਾ, ਅਕਾਲ ਤਖਤ ਤੋਂ ਮੁਨਕਰ ਹੋ ਕੇ, ਉਹ ਬੜਾ ਨਿੰਦਣਯੋਗ ਆ ਔਰ ਬੜੀ ਘਟੀਆ ਹਰਕਤ ਹੈ ਔਰ ਸਮੂਹ ਪੰਜਾਬੀ ਔਰ ਖਾਲਸਾ ਪੰਥ ਇਸ ਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ। ਪੂਰਾ ਪੰਜਾਬ, ਪੂਰੇ ਪੰਜਾਬ ਦੇ ਲੋਕ, ਸਿੱਖ ਪੰਥ ਪੰਜ ਮੈਂਬਰੀ ਕਮੇਟੀ ਔਰ ਅਕਾਲ ਤਖਤ ਨੂੰ ਸਮਰਪਿਤ ਹੈ, ਉਸ ਦੇ ਨਾਲ ਮੋਢਾ ਲਾ ਕੇ ਪੂਰਾ ਕੰਮ ਕਰਨਗੇ ਔਰ ਚੱਲਣਗੇ। ਪੂਰੀ ਜਿਹੜੀ ਭਰਤੀ ਮੁਹਿੰਮ ਆ ਉਹਨੂੰ ਪੰਜਾਬ ਦੇ ਵਿੱਚ ਪਿੰਡ-ਪਿੰਡ ਵੱਡਾ ਹੁੰਗਾਰਾ ਮਿਲ ਰਿਹਾ। ਮੈਂ ਪੰਜਾਬ ਦੇ ਨੌਜਵਾਨ ਵਰਗ ਨੂੰ ਅਪੀਲ ਕਰਾਂਗਾ ਕਿ ਪੰਜਾਬ, ਪੰਜਾਬੀਅਤ ਪੰਥ ਨੂੰ ਬਚਾਉਣ ਦੇ ਲਈ ਅਕਾਲ ਤਖਤ ਤੋਂ ਜੋ ਸਥਾਪਿਤ ਕਮੇਟੀ ਹੋਈ ਹੈ ਉਹਨੂੰ ਪੂਰਨ ਸਮਰਥਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਲਵਾ ਸਾਹਿਬ, ਅੱਜ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਕਾਫੀ ਅਕਾਲੀ ਦਲ ਆਗੂਆਂ ਵੱਲੋਂ ਅਸਤੀਫਾ ਦਿੱਤਾ ਗਿਆ ਹੈ ਤੇ ਤੁਹਾਡੇ ਵੱਲੋਂ ਵੀ ਬੀਤੇ ਕੁਝ ਦਿਨਾਂ ਪਹਿਲਾਂ ਅਸਤੀਫਾ ਦੇ ਦਿੱਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ। ਕੀ ਕਹਿਣਾ ਚਾਹੋਗੇ, ਕੱਲ੍ਹ ਸੁਖਬੀਰ ਬਾਦਲ ਦੀ ਚੋਣ ਹੋਈ ਹੈ ਪ੍ਰਧਾਨ ਵਜੋਂ ਤੇ ਕੀ ਲੱਗਦਾ ਹੈ ਹਾਲਾਤ ਕੀ ਹੋਣਗੇ, ਤੇ ਜਿਸ ਹਿਸਾਬ ਨਾਲ ਅੱਜ ਇਹ ਮੀਟਿੰਗ ਹੋਈ ਹੈ ਕੀ ਕਾਰਨ ਹੋ ਸਕਦੇ ਨੇ?
ਦੇਖੋ ਜੀ, ਇਹ ਵੈਸੇ ਤਾਂ ਮੈਂ ਜੀ ਆਇਆਂ ਕਹੂੰਗਾ ਇਹਨਾਂ ਸਾਰੇ ਲੀਡਰਾਂ ਨੂੰ, ਚਲੋ ਦੇਰ ਆਏ ਦਰੁਸਤ ਆਏ ਜਾਗੇ ਤੇ ਚੰਗੀ ਗੱਲ ਹੈ। ਸਾਡੀ ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਦਾ ਸੁਨੇਹਾ ਲੈ ਕੇ ਚੱਲ ਰਹੀ ਸੀ, ਉਹਨੂੰ ਸਮਰਥਨ ਮਿਲ ਰਿਹਾ ਤੇ ਉਹਦਾ ਉਹਨੂੰ ਹੋਰ ਬਲ ਮਿਲ ਗਿਆ ਜੇ ਅਸਤੀਫੇ ਦਿੰਦੇ ਆ, ਕਿਸ ਤਰ੍ਹਾਂ ਦਾ ਵੀ ਕਰਦੇ ਆ।
ਹੂੰ
ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਇਹਦਾ ਇੱਕ ਖਰੜ ਹਲਕੇ 'ਚ ਮੈਂ ਕਹੂੰਗਾ ਪੰਜ ਮੈਂਬਰੀ ਜਿਹੜੀ ਅਕਾਲ ਤਖਤ ਵੱਲੋਂ ਚਲਾਈ ਹੋਈ ਕਮੇਟੀ, ਉਹਨੂੰ ਬਲ ਮਿਲਿਆ।
ਹੂੰ
ਇਸ ਕਰਕੇ ਬਾਕੀ ਹੁਣ ਇਹਨਾਂ ਨੇ ਜਿਵੇਂ ਅਸਤੀਫੇ ਦਿੱਤੇ ਆ, ਉਹ ਫਿਰ ਉਹ ਕਾਫਲਾ ਵੱਧਦਾ ਜਾਊਗਾ ਜੀ।
ਤੁਸੀਂ ਵੀ ਨਾਰਾਜ਼ਗੀ ਜ਼ਾਹਰ ਕੀਤੀ ਸੀ, ਤੁਹਾਡੇ ਵੱਲੋਂ ਕਿਉਂ ਇੱਕਦਮ? ਪਹਿਲਾਂ ਸੁਖਬੀਰ ਸਿੰਘ ਬਾਦਲ ਤੁਹਾਡੇ ਗ੍ਰਹਿ ਦੇ ਵਿੱਚ, ਤੁਹਾਡੇ ਘਰ ਵਿੱਚ ਆ ਕੇ ਤੁਹਾਨੂੰ ਸ਼ਮੂਲੀਅਤ ਕਰਾਉਂਦੇ ਨੇ ਪਾਰਟੀ ਦੇ ਵਿੱਚ, ਫਿਰ ਤੁਹਾਡੇ ਵੱਲੋਂ ਇੱਕਦਮ ਡਿਸੀਜਨ ਬਦਲ ਲਿਆ ਜਾਂਦਾ, ਕੀ ਕਾਰਨ ਹੋ ਸਕਦੇ ਨੇ?
ਦੇਖੋ ਜੀ, ਮੈਂ ਜਦ ਜਦੋਂ ਸੁਖਬੀਰ ਬਾਦਲ ਜਦੋਂ ਘਰ ਆ ਕੇ ਜੁਆਇਨ ਕਰਕੇ ਗਏ ਸੀ, ਮੈਨੂੰ ਸੂਬਾ ਮੀਤ ਪ੍ਰਧਾਨ ਦਾ ਨਿਯੁਕਤੀ ਪੱਤਰ ਵੀ ਦਿੱਤਾ ਸੀ ਉਹਨਾਂ ਨੇ। ਪਰ ਗੱਲ ਪਤਾ ਕੀ ਹੈ, ਜਦੋਂ ਹੁਣ ਅਕਾਲ ਤਖਤ ਤੇ ਪਹਿਲਾਂ ਤਾਂ ਚਲੋ ਜੋ ਗਲਤੀਆਂ ਹੋਈਆਂ ਇੱਕ ਪਾਸੇ ਤਾਂ ਉਹਨਾਂ ਤੋਂ ਮਾਫੀਆਂ ਮੰਗਦੇ ਅਕਾਲ ਤਖਤ ਤੇ ਜਾ ਜਾ ਕੇ, ਫੇਰ ਮਾਫੀਆਂ ਮੰਗ ਕੇ ਫੇਰ ਉਲਟੀ ਇੱਕ ਹੁੰਦੀ ਆ ਮਾਫੀ, ਮਾਫ ਕਰਨਾ ਗੁਰੂ ਬਖਸ਼ਣਯੋਗ ਆ, ਪਰ ਮਾਫੀ ਕਰਕੇ ਫੇਰ ਗਲਤੀਆਂ ਕਰਨੀ ਜਾਣਬੁੱਝ ਕੇ।
ਹੂੰ ਹੂੰ
ਗਲਤੀ ਇੱਕ ਵਾਰ ਗਲਤੀ ਹੁੰਦੀ, ਦੂਜੀ ਵਾਰੀ ਪਾਪ ਹੁੰਦਾ ਉਹ।
ਹੂੰ
ਸੋ ਮੈਂ ਕਿਸੇ ਪਾਪੀ ਦਾ ਸਾਥ ਤਾਂ ਦੇਣਾ ਨਹੀਂ ਚਾਹੁੰਦਾ ਹੈਗਾ। ਇਸ ਕਰਕੇ ਦੇਖੋ, ਅਸੀਂ ਅਕਾਲ ਤਖਤ ਦੀ ਮਾਨ ਮਰਿਆਦਾ ਦੇ ਨਾਲ, ਰਾਜਨੀਤੀ ਸਾਡੀ ਬਾਅਦ ਚ ਆ, ਉਹ ਬਾਅਦ ਚ ਰਹੇ ਨਾ ਰਹੇ ਉਹ ਬਾਅਦ ਦੀਆਂ ਗੱਲਾਂ, ਪਹਿਲਾਂ ਸਾਡੇ ਲਈ ਅਕਾਲ ਤਖਤ ਆ। ਫਿਰ ਇਸ ਕਰਕੇ ਮੈਂ ਇਮੀਡੀਏਟ ਅਸਤੀਫਾ ਦੇ ਦਿੱਤਾ ਸੀ।
ਹੁਣ ਕੀ ਲੱਗਦਾ ਕਿ ਹਾਲਾਤ ਕੀ ਹੋਣਗੇ ਪੰਜਾਬ ਦੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜੋ ਇਸ ਸਮੇਂ ਹਾਲਾਤ ਚੱਲ ਰਹੇ ਨੇ, ਲੋਕਾਂ ਦੇ ਵਿੱਚ ਬਹੁਤ ਵੱਡੇ ਵੱਡੇ ਸਵਾਲ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ, ਕੇਜਰੀਵਾਲ ਨੂੰ ਲੈ ਕੇ ਕਿ ਦਿੱਲੀ ਤੋਂ ਕੇਜਰੀਵਾਲ ਸਾਹਿਬ ਆ ਕੇ ਪੰਜਾਬ ਦੇ ਵਿੱਚ ਸਿਆਸਤ ਕਰ ਰਹੇ ਨੇ। ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਪਾਰਟੀ ਦੇ ਨਾਲ ਜੁੜੇ ਰਹੇ ਹੋ, ਆਮ ਆਦਮੀ ਪਾਰਟੀ ਦੇ ਆਗੂ ਰਹੇ ਹੋ।
ਬਾਈ ਜੀ, ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਮੈਂ ਤੁਹਾਨੂੰ ਦੱਸ ਦਵਾਂ, ਇਹ ਝੂਠ ਬੋਲ ਕੇ ਡਰਾਮੇਬਾਜ਼ੀਆਂ ਕਰਕੇ ਆਏ ਸੀਗੇ, ਉਹ ਸਾਰਿਆਂ ਦੇ ਸਾਹਮਣੇ ਬਿੱਲੀ ਉਹ ਥੈਲਿਓ ਬਾਹਰ ਆਣੀ ਸ਼ੁਰੂ ਹੋ ਗਈ ਆ, ਹੁਣ ਸਭ ਦੇ ਤੁਹਾਡੇ ਸਾਹਮਣੇ ਆ। ਮੈਂ ਜ਼ਿਆਦਾ ਉਹਨਾਂ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਨਾ ਤਾਂ ਮੈਂ ਉਹਨਾਂ ਦੀ ਵੀਡੀਓ ਸੁਣਦਾ ਬਾਹਲੀਆਂ, ਇੰਨਾ ਕੁ ਮਨ ਖੱਟਾ ਹੋਇਆ ਉਹ ਉਹ ਉਹਨਾਂ ਦੀ ਗੱਲੇ ਛੱਡ ਦਿਓ ਹੁਣ। ਬਾਕੀ ਜਿੱਥੇ ਤੱਕ ਪੰਜ ਮੈਂਬਰੀ ਕਮੇਟੀ ਉਹਨਾਂ ਦਾ ਕਾਫਲਾ ਚੱਲ ਰਿਹਾ ਜੀ, ਉਹ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਆਉਣ ਵਾਲੇ ਦਿਨਾਂ 'ਚ ਹੋ ਜਾਣਾ ਸਭ ਕੁਝ।
ਕੀ ਲੱਗਦਾ ਹੁਣ ਕਿਹੜੀ ਪਾਰਟੀ ਦੇ ਵਿੱਚ ਤੁਹਾਡੇ ਵੱਲੋਂ ਸ਼ਮੂਲੀਅਤ ਕੀਤੀ ਜਾਊਗੀ, ਕਿ ਆਜ਼ਾਦ ਤੌਰ 'ਤੇ ਪਾਰਟ ਕਿਸੇ ਪਾਰਟੀ ਦੇ ਨਾਲ ਚੱਲੂ?
ਨਹੀਂ, ਮੈਂ ਦੇਖੋ ਜੀ, ਮੈਂ ਇੱਕ ਸਿੱਖ ਦੇ ਤੌਰ ਤੇ, ਇੱਕ ਵਰਕਰ ਦੇ ਤੌਰ ਤੇ ਪੰਜ ਮੈਂਬਰੀ ਕਮੇਟੀ ਦਾ ਸਮਰਥਨ ਕਰਦਾ।
ਠੀਕ ਹੈ ਜੀ, ਸ਼ੁਕਰੀਆ।
ਨਾਲੇ ਜੀ ਤੁਸੀਂ ਸੁਖਬੀਰ ਦੇ ਉਹ ਕਿਤੇ ਜੀ।